ਸਤਿ ਸ਼੍ਰੀ ਅਕਾਲ ਜੀ। ਵੀਡੀਓ ਸ਼ਹਿਤੂਤ ਤੇ ਬਣਾ ਰਿਹਾ ਹਾਂ। ਸ਼ਹਿਤੂਤ ਤੇ ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਹੈ ਵੀ ਅਸੀਂ ਕੁਦਰਤ ਨਾਲ ਜੁੜੀਏ। ਦੇਖੋ, ਸ਼ਹਿਤੂਤ ਕੋਈ ਵੀ ਇਹੋ ਜਿਹਾ ਆਦਮੀ ਨਹੀਂ ਹੈ ਜੋ ਛੋਟੇ ਹੁੰਦਿਆਂ ਸ਼ਹਿਤੂਤ, ਗੋਲਾਂ ਵਗੈਰਾ ਨਹੀਂ ਸੀ ਖਾਂਦਾ, ਲੇਕਿਨ ਸਾਨੂੰ ਇਹਦੇ ਗੁਣਾਂ ਦਾ ਬਿਲਕੁਲ ਪਤਾ ਨਹੀਂ ਸੀ। ਸੋ ਮੈਂ ਕੋਸ਼ਿਸ਼ ਕਰਾਂਗਾ ਵੀ ਅੱਜ ਇਸ ਦੇ ਗੁਣਾਂ ਬਾਰੇ ਦੱਸਿਆ ਜਾਏ। ਔਰ ਇਸ ਤੋਂ ਇਲਾਵਾ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਬਾਕੀ ਜਿਹੜੇ ਸ਼ਹਿਤੂਤ ਨੇ, ਇਹ ਆਮ ਤੌਰ ਤੇ ਦੇਖਿਆ ਜਾਏ ਦੋ ਤਿੰਨ ਰੰਗ ਦੇ ਹੁੰਦੇ ਹਨ, ਪਰ ਇਹ ਸਾਰੇ ਹੀ ਸ਼ਹਿਤੂਤ ਜੋ ਹਨ, ਇਹ ਇੱਕ ਬਹੁਤ ਪਾਵਰਫੁੱਲ ਰੈਮਡੀ ਹੈ। ਬਾਕੀ ਸ਼ਹਿਤੂਤ ਜਿਹੜਾ, ਇਹਨੂੰ ਇੰਡੀਅਨ ਬਲੈਕਬੇਰੀ ਵੀ ਕਿਹਾ ਜਾਂਦਾ ਹੈ। ਇਸ ਤੋਂ ਇਲਾਵਾ ਸ਼ਹਿਤੂਤ ਜਿਹੜਾ ਹੈ, ਇੱਕ ਪਾਵਰ ਦਾ ਖਜ਼ਾਨਾ ਹੈ ਅਤੇ ਸ਼ਹਿਤੂਤ ਜਿਹੜਾ ਆਮ ਤੌਰ ਤੇ ਪਾਚਨ ਕਿਰਿਆ ਦਾ ਕੰਮ ਬਹੁਤ ਸ਼ਕਤੀਸ਼ਾਲੀ ਨਾਲ ਕਰਦਾ ਹੈ, ਅੱਖੀਆਂ ਦੀ ਰੋਸ਼ਨੀ ਨੂੰ ਵਧਾਉਂਦਾ ਹੈ। ਮੂੰਹ ਦੇ ਛਾਲੇ ਅਗਰ ਤੁਹਾਡੇ ਹਨ ਤਾਂ ਸ਼ਹਿਤੂਤ ਜਿਹੜਾ ਹੈ, ਇਹਦਾ ਸੇਵਨ ਕਰੋ, ਨਹੀਂ ਤੇ ਸ਼ਹਿਤੂਤ ਦਾ ਜਿਹੜਾ ਜੂਸ ਹੈ, ਉਸ ਨੂੰ ਪੀ ਲਓ। ਬਾਕੀ ਇਸ ਤੋਂ ਇਲਾਵਾ ਜੇ ਤੁਹਾਡੇ ਗਲਾ ਦਰਦ ਕਰਦਾ, ਤੁਹਾਡੇ ਸੀਨੇ 'ਚ ਜਲਨ ਹੈ, ਤੁਹਾਡੇ ਪਿਸ਼ਾਬ ਦੇ ਵਿੱਚ ਪ੍ਰੋਬਲਮ ਹੈ, ਤੁਹਾਡਾ ਕੋਲੈਸਟਰੋਲ ਜਿਹੜਾ ਉਹ ਠੀਕ ਨਹੀਂ ਰਹਿੰਦਾ, ਤੁਹਾਡਾ ਭਾਰ ਜ਼ਿਆਦਾ ਹੈ, ਇਸ ਤੋਂ ਇਲਾਵਾ ਅਗਰ ਤੁਹਾਡਾ ਬੀਪੀ ਠੀਕ ਨਹੀਂ ਰਹਿੰਦਾ, ਤਾਂ ਇਸ ਦਾ ਤੁਸੀਂ ਜੂਸ ਪੀ ਸਕਦੇ ਹੋ। ਬਾਕੀ ਅਗਰ ਤੁਹਾਡੇ ਸੋਜ ਪਈ ਹੈ, ਇਹਦੇ ਪੱਤਿਆਂ ਦੀ ਲੇਪ ਕਰੋ। ਲੇਪ ਕਰਨ ਦੇ ਨਾਲ ਤੁਹਾਨੂੰ ਆਮ ਤੌਰ ਤੇ ਦੇਖਿਆ ਜਾਏ ਵੀ ਇਹ ਤੁਹਾਡਾ ਜਿਹੜਾ ਜ਼ਖਮ ਹੈ, ਉਹ ਠੀਕ ਹੋ ਜਾਏਗਾ। ਬਾਕੀ ਜੇ ਦੇਖਿਆ ਜਾਵੇ ਤਾਂ ਇਸ ਦੇ ਵਿੱਚ ਕੈਲਸ਼ੀਅਮ ਭਰਪੂਰ ਮਾਤਰਾ ਦੇ ਵਿੱਚ ਹੁੰਦਾ ਹੈ। ਅੱਖੀਆਂ ਦੇ ਰੋਗੀਆਂ ਲਈ ਇਹ ਬਹੁਤ ਹੀ ਵਧੀਆ ਰੈਮਡੀ ਹੈ। ਬਾਕੀ ਅਗਰ ਤੁਹਾਡੇ ਵਾਲ ਜਿਹੜੇ ਨੇ, ਉਹਨਾਂ ਦੀ ਕੋਈ ਸਮੱਸਿਆ ਹੈ, ਤਾਂ ਤੁਸੀਂ ਇਸ ਦਾ ਰਸ ਜਿਹੜਾ ਉਹ ਵਾਲਾਂ ਦੇ ਵਿੱਚ ਨਾਰੀਅਲ ਦੇ ਤੇਲ ਨਾਲ ਲਗਾ ਸਕਦੇ ਹੋ। ਬਾਕੀ ਕੋਲੈਸਟਰੋਲ ਤੇ ਠੀਕ ਕਰਦਾ ਹੀ ਕਰਦਾ, ਇਹ 'ਚ ਵਿਟਾਮਿਨ ਸੀ ਜਿਹੜਾ ਆਮ ਤੌਰ ਤੇ vitamin A, vitamin K, potassium ਤੇ ਫਾਸਫੋਰਸ ਜਿਹੜਾ ਇਹ ਬਹੁਤ ਮਾਤਰਾ ਦੇ ਵਿੱਚ ਹੁੰਦਾ ਹੈ। ਜੋੜਾਂ ਦੇ ਦਰਦ ਵਾਸਤੇ ਬਹੁਤ ਵਧੀਆ ਰਾਮਬਾਣ ਹੈ ਇਹ। ਇਹ ਗਲੇ ਦੇ ਦਰਦ ਨੂੰ ਤੇ ਮਿੰਟੋ ਮਿੰਟ ਠੀਕ ਕਰਦਾ ਹੈ। ਇਸ ਨੂੰ ਤੁਸੀਂ ਇਸਤੇਮਾਲ ਕਰਕੇ ਦੇਖੋ। ਬਾਕੀ ਸ਼ਹਿਤੂਤ ਦਾ ਰਸ ਪੀਣ ਨਾਲ 10 ਤੋਂ 11 ਬਿਮਾਰੀਆਂ ਜਿਹੜੀਆਂ ਨੇ, ਉਹ ਠੀਕ ਹੁੰਦੀਆਂ ਹਨ। ਸ਼ਹਿਤੂਤ ਦਾ ਰਸ ਠੰਡਾ ਹੁੰਦਾ ਹੈ, ਸ਼ਹਿਤੂਤ ਵੀ ਠੰਡੇ ਹੁੰਦੇ ਹਨ। ਗਰਮੀਆਂ ਦੇ ਵਿੱਚ ਤੁਹਾਨੂੰ ਲੂ ਲੱਗ ਜਾਂਦੀ ਹੈ ਤਾਂ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਬਾਕੀ ਪੋਟਾਸ਼ੀਅਮ ਜ਼ਿਆਦਾ ਹੋਣ ਕਰਕੇ, ਜਿਨ੍ਹਾਂ ਨੂੰ ਪੋਟਾਸ਼ੀਅਮ ਜ਼ਿਆਦਾ ਹੈ, ਉਹਨਾਂ ਨੂੰ ਇਸ ਦਾ ਸੇਵਨ ਜਿਹੜਾ ਉਹ ਜ਼ਿਆਦਾ ਨਹੀਂ ਕਰਨਾ ਚਾਹੀਦਾ। ਬਾਕੀ ਕਿਡਨੀ ਦੇ ਰੋਗਾਂ ਲਈ ਬਹੁਤ ਵਧੀਆ ਹੈ। ਤੁਸੀਂ ਇਸ ਨੂੰ ਆਮ ਤੌਰ ਤੇ ਜੇ ਦੇਖਿਆ ਜਾਏ ਤੇ ਤਾਕਤ ਇਸ ਵਿੱਚ ਬਹੁਤ ਹੁੰਦੀ ਹੈ। ਵੈਸੇ ਤੇ ਪਿੰਡਾਂ ਦੇ ਵਿੱਚ ਟੋਕਰੀਆਂ ਬਣਾਉਣ ਦੇ ਕੰਮ ਵੀ ਇਹ ਆਉਂਦਾ ਹੈ। ਇਹਦੀਆਂ ਛਮਕਾਂ ਜਿਹੜੀਆਂ ਨੇ, ਉਹ ਟੋਕਰੀਆਂ ਬਣਾਉਣ ਦੇ ਕੰਮ ਆਉਂਦੀਆਂ ਹਨ। ਜਿਨ੍ਹਾਂ ਦਾ ਬਲੱਡ ਸ਼ੂਗਰ ਠੀਕ ਨਹੀਂ ਰਹਿੰਦਾ, ਉਹਨਾਂ ਲਈ ਇਹ ਬਹੁਤ ਵਧੀਆ ਹੈ। ਕਬਜ਼ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਰਾਮਬਾਣ ਇਲਾਜ ਹੈ। ਅੱਖੀਆਂ ਦੀ ਰੋਸ਼ਨੀ ਨੂੰ ਤੇਜ਼ ਕਰਦਾ ਹੈ, ਕਿਉਂਕਿ ਇਸ ਵਿੱਚ ਵਿਟਾਮਿਨ ਏ ਹੁੰਦਾ ਹੈ। ਜਿਨ੍ਹਾਂ ਦੀ ਖਾਂਸੀ ਨਹੀਂ ਹਟਦੀ, ਉਹ ਖਾਂਸੀ ਜਿਹੜੀ ਹੈ ਉਹ ਵੀ ਠੀਕ ਹੋ ਜਾਏਗੀ। ਹੱਡੀਆਂ ਨੂੰ ਮਜ਼ਬੂਤ ਕਰਦਾ। ਤੇ ਬਾਕੀ ਇਸ ਤੋਂ ਇਲਾਵਾ ਜਿਨ੍ਹਾਂ ਭੈਣਾਂ ਨੂੰ ਲਕੋਰੀਏ ਦੀ ਸ਼ਿਕਾਇਤ ਹੈ, ਉਹਨਾਂ ਲਈ ਇਹ ਬਹੁਤ ਰਾਮਬਾਣ ਦਾ ਕੰਮ ਕਰਦਾ ਹੈ। ਸਮਝ ਲਓ ਵੀ ਇਹ ਇੱਕ ਤਾਕਤ ਦਾ ਖਜ਼ਾਨਾ ਹੈ। ਪਾਚਨ ਕਿਰਿਆ ਜਿਹੜੀ ਹੈ ਤੁਹਾਡੀ ਬਹੁਤ ਜ਼ਿਆਦਾ ਮਜ਼ਬੂਤ ਕਰ ਦੇਗਾ। ਬਾਕੀ ਜੇ ਦੇਖਿਆ ਜਾਏ ਤਾਂ ਇਸ ਦੇ ਵਿੱਚ ਜੋੜਾਂ ਦੇ ਦਰਦ, ਗਲੇ ਦਾ ਦਰਦ ਜਿਹੜਾ, ਉਸ ਨੂੰ ਇਹ ਠੀਕ ਕਰਦਾ ਹੈ। ਤੇ ਟੌਂਸਲ ਜਿਨ੍ਹਾਂ ਦੇ ਵਧੇ ਹੋਏ ਹਨ ਗਲੇ ਦੇ, ਉਹਨਾਂ ਨੂੰ ਇਹ ਠੀਕ ਕਰਦਾ ਹੈ। ਅਗਰ ਜੇ ਤੁਹਾਨੂੰ ਪਿਸ਼ਾਬ ਦੇ ਵਿੱਚ ਜਲਨ ਹੈ ਤਾਂ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਸ਼ਹਿਤੂਤ ਦੇ ਪੱਤੇ ਵੀ ਕੰਮ ਆਉਂਦੇ ਹਨ ਤੇ ਸ਼ਹਿਤੂਤ ਦੇ ਜਿਹੜਾ ਫਲ ਹੈ, ਉਹ ਵੀ ਕੰਮ ਆਉਂਦਾ ਹੈ। ਇਹ ਮਤਲਬ ਇਹ 'ਚ ਗੁਣ ਹੀ ਗੁਣ ਹੈ, ਨੁਕਸਾਨ ਇਹਦਾ ਕੋਈ ਨਹੀਂ। ਇਸ ਕਰਕੇ ਤੁਸੀਂ ਇਸ ਨੂੰ ਵੱਧ ਤੋਂ ਵੱਧ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰੋ। ਬਾਕੀ ਤੁਸੀਂ ਇਸ ਨੂੰ ਸੁਕਾ ਕੇ ਪਾਊਡਰ ਬਣਾ ਕੇ ਵੀ ਵਰਤ ਸਕਦੇ ਹੋ।
ਇਸ ਤੋਂ ਇਲਾਵਾ ਅਗਰ ਜੇ ਤੁਹਾਨੂੰ ਕਿਡਨੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਸ਼ਹਿਤੂਤ ਜਿਹੜਾ ਉਹ ਉਸ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਬਾਕੀ ਜੇ ਦੇਖਿਆ ਜਾਏ, ਜਿਨ੍ਹਾਂ 'ਚ ਕਮਜ਼ੋਰੀ ਬਹੁਤ ਜ਼ਿਆਦਾ ਹੈ, ਉਹਨਾਂ ਨੂੰ ਇਹ ਖਾਣਾ ਚਾਹੀਦਾ ਹੈ। ਸਤਿ ਸ਼੍ਰੀ ਅਕਾਲ ਜੀ।